ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਹਰਪ੍ਰੀਤ ਸਿੰਘ ਹੈ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਪੰਜ ਨਗ ਦਿਖਾਵਾਂਗੇ ਗਾਵਾਂ ਦੇ ਵਿੱਚ, ਤਿੰਨ ਸੂਈਆਂ ਤੇ ਦੋ ਗੱਭਣ ਹੋਣਗੇ ਦੋਸਤੋ। ਡਿਟੇਲ ਆਪਾਂ ਇਹਨਾਂ ਪਸ਼ੂਆਂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਦੋਸਤੋ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਪਸ਼ੂਆਂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਬਾਈ ਠੀਕ ਠਾਕ?
ਹਾਂਜੀ ਹਾਂਜੀ, ਬੜੀ ਕਿਰਪਾ ਗੁਰੂ ਰਾਮਦਾਸ ਦੀ ਜੀ। ਤੁਸੀਂ ਸੁਣਾਓ ਬਾਕੀ?
ਐਡਰੈਸ ਬੋਲ ਦੀ ਵੀਰ ਆਪਣਾ।
ਐਡਰੈਸ ਆ ਜੀ ਪਿੰਡ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਜੀ।
ਫੋਨ ਨੰਬਰ ਤੇ ਨਾਮ ਦੱਸ ਦਈਏ।
ਨਾਮ ਹਰਪ੍ਰੀਤ ਸਿੰਘ, ਮੋਬਾਈਲ ਨੰਬਰ 9877735030।
ਠੀਕ ਹੈ ਜੀ। ਅੱਜ ਆਪਣੇ ਕੋਲ ਪੰਜ ਨਗ ਟੋਟਲ ਹੈ ਨਾ?
ਹਾਂਜੀ ਹਾਂਜੀ, ਪੰਜ ਨਗ, ਜਿਨ੍ਹਾਂ ਦੇ ਵਿੱਚੋਂ ਤਿੰਨ ਬਿਲਕੁਲ ਤਾਜ਼ੀਆਂ ਸੂਈਆਂ ਤੇ ਤਿੰਨਾਂ ਮਗਰ ਹੀ ਵੱਛੀਆਂ ਤੇ ਦੋ ਗੱਭਣਾਂ ਜੀ।
ਠੀਕ, ਦੋ ਗੱਭਣਾਂ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਸ਼ੁਰੂ ਕਰ ਲਈਏ ਵੀਰ ਆਪਾਂ ਇਸ ਗਾਂ ਤੋਂ ਪਹਿਲਾਂ ਡਿਟੇਲ ਆਪਾਂ ਦੱਸੀਏ ਵੀਰਾਂ ਨੂੰ, ਇਹ ਕਿੰਨਵਾਂ ਸੂਆ ਸੂਈ ਹੈ?
ਇਹ ਖਹਿਰਾ ਸਾਹਿਬ ਦੂਜਾ ਸੂਆ ਸੂਈ ਆ।
ਅੱਛਾ ਜੀ।
ਤੇ ਪਹਿਲੇ ਸੂਏ ਕੋਈ ਇਹਨੇ 18 17 18 ਲੀਟਰ ਦੁੱਧ ਦਿੱਤਾ ਤੇ ਪਰਸੋਂ ਦੀ ਸੂਈ ਆ, ਹੁਣ ਸਟਾਰਟਿੰਗ ਚੰਗੀ 15 16 ਲੀਟਰ ਬੋਲੇ ਤੋਂ ਸਟਾਰਟਿੰਗ ਕੀਤੀ ਆ।
15-16 ਲੀਟਰ ਤੋਂ ਸਟਾਰਟਿੰਗ ਕੀਤੀ ਹੈ।
ਹਾਂਜੀ ਹਾਂਜੀ।
ਤੇ ਕੀ ਦਿੱਤਾ ਬੱਚਾ ਨੇ?
ਵੱਛੀ ਹੈ ਜੀ ਇਹਦੇ ਮਗਰ।
ਠੀਕ ਹੈ ਜੀ।
ਹਾਂਜੀ।
ਬੱਚਾ ਦੋਸਤੋ ਆਹ ਨੇ ਵੱਛੀ ਦਿੱਤੀ ਜੇ ਕਾਲੇ ਰੰਗ ਦੀ।
ਬਾਕੀ ਜਰਸੀ ਤੇ ਸਾਹੀਵਾਲ ਦਾ ਕੰਬੀਨੇਸ਼ਨ ਹੀ ਹੈ ਦੋਵੇਂ।
ਠੀਕ ਹੈ ਜੀ। ਕੱਦ ਕਾਠ ਦੋਸਤੋ ਗਾਂ ਦਾ ਚੈੱਕ ਕਰ ਲਓ। ਲੈ ਹੁਣ ਕਿੰਨਾ 15 ਕਿਲੋ ਦੱਸਿਆ ਜੀ?
ਦੁੱਧ ਆਰਾਮ ਨਾਲ 20 ਤੋਂ ਬਾਹਰ ਭਰ ਦੂਗੀ। 15 ਲੀਟਰ ਬੋਲਾ ਹੀ ਹੈ ਜੀ, ਗਰੰਟੀ ਵਾਲਾ, ਜਿਹੜਾ ਮਰਜ਼ੀ ਕੋਈ ਲੈ ਜੇ ਭਾਵੇਂ।
ਠੀਕ ਹੈ ਜੀ। ਠੀਕ ਹੈ ਜੀ।
ਕੱਦ ਕਾਠ ਬਹੁਤ ਵੱਡਾ,
ਠੀਕ ਹੈ ਦੋਸਤੋ, ਥਣਾਂ ਥਣਾਂ ਦੀ ਸਪੇਸ ਚੈੱਕ ਕਰ ਲਓ, ਚਾਰੇ ਥਣ ਗੈਪ 'ਚ ਜੇ ਕੋਈ ਫੋਟ ਸ਼ਾਂਗ ਦੇ ਨਾਲ ਚੈੱਕ ਕਰ ਲਓ।
ਬਾਕੀ ਨਿੱਗਰ ਪਿੰਡੇ ਦੀ ਪੂਰੀ।
ਠੀਕ ਹੈ ਜੀ।
ਹਾਂਜੀ।
ਤੇ ਮੁੱਲ ਵੀਰ ਕਿੰਨਾ ਕਰਨਾ?
ਮੁੱਲ ਖਹਿਰਾ ਸਾਹਿਬ ਇਹਦਾ 95,000 ਤੋਂ 90 ਦੀ ਦਵਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ।
95,000 ਰੁਪਇਆ ਦੋਸਤੋ ਡਿਮਾਂਡ ਰੱਖੀ ਵੀਰ ਨੇ, 90,000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਮਾਣ ਤਾਣ ਹੋਊਗਾ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ। ਇਹਦੇ ਨਾਲ ਬੱਧੀ ਗਾਂ ਜਿਹੜੀ 2 ਨੰਬਰ ਦੀ ਡਿਟੇਲ ਦੱਸੀ ਵੀਰ।
ਇਹ ਖਹਿਰਾ ਸਾਹਿਬ ਕੱਲ ਦੀ ਸੂਈ ਆ ਤੇ ਇਹਦੇ ਥੱਲੇ ਕੋਈ 13 14 ਲੀਟਰ ਬੋਲਾ ਵਾ।
ਅੱਛਾ ਜੀ। ਇਹ ਸੂਆ ਕਿੰਨਾ ਸੂਈ ਵੀਰ?
ਇਹ ਦੂਜਾ ਸੂਆ ਜੀ, ਇਹ ਕ੍ਰੋਸ ਅੰਗ ਦੇ ਵਿੱਚ ਆ।
ਅੱਛਾ ਜੀ। ਅੱਛਾ ਜੀ, HF ਦੇ ਨਾਲ ਕ੍ਰੋਸ ਹੈ।
ਹਾਂਜੀ ਹਾਂਜੀ ਹਾਂਜੀ, HF ਨਾਲ ਕ੍ਰੋਸ ਆ ਜੀ। ਤੇ ਦੁੱਧ 18 20 ਲੀਟਰ ਭਰ ਦੋਗੀ ਆਰਾਮ ਨਾਲ, ਮਗਰ ਵੱਛੀ ਇਹਦੇ ਵੀ।
ਠੀਕ ਹੈ ਜੀ। ਇਹਦੇ ਮਗਰ ਵੱਛੀ ਹੈ ਜੀ।
ਹਾਂਜੀ।
ਠੀਕ ਹੈ ਜੀ।
ਇਹ ਦੋਸਤੋ ਦੂਜਾ ਸੂਆ ਸੂਈ ਜੇ ਕੱਲ ਦੀ, ਬੱਚਾ ਇਹਨੇ ਵੀ ਵੱਛੀ ਦਿੱਤੀ ਹੈ। ਕੱਦ ਕਾਠ ਦੋਸਤੋ ਗਾਂ ਦਾ ਸੋਹਣਾ ਵਾ।
ਬਾਕੀ ਜਿੰਨੀਆਂ ਗਾਵਾਂ ਖੈਰਾ ਸਾਹਿਬ ਸੂਈਆਂ, ਭਾਵੇਂ ਵੰਗਾ ਪਾਉਣਾ ਪਾਇਓ, ਨਹੀਂ ਪਾਉਣਾ ਨਾ ਪਾਇਓ, ਕੋਈ ਲੱਤ ਛੱਡ ਨਹੀਂ ਮਾਰਨਗੀਆਂ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਬਾਕੀ ਦੋਸਤੋ ਥਣਾਂ ਥੁਣਾਂ ਦੀ ਕੁਆਲਿਟੀ ਇਹਦੀ ਵੀ ਬਹੁਤ ਵਧੀਆ ਵਾ।
ਬਹੁਤ ਬਣਦੀਆਂ ਸ਼ਾਮਾਂ ਤੱਕ, ਅਜੇ ਟਾਈਮ ਮੇਰੇ ਖਿਆਲ ਨਾਲ ਖੈਰਾ ਸਾਹਿਬ 12-1 ਵਜੇ ਦਾ ਹੀ ਆ।
ਹਾਂਜੀ ਹਾਂਜੀ, 12:30 ਦਾ ਟਾਈਮ ਅਜੇ ਹੋਇਆ
ਹਾਂਜੀ ਹਾਂਜੀ,
ਦੋਸਤੋ। ਅਜੇ ਚੋਣ ਦੇ ਵਿੱਚ ਵੀ ਜੇ ਵੇਖੀਏ ਤੇ ਟਾਈਮ ਅਜੇ ਘੱਟੋ ਘੱਟ ਵੀ ਜ਼ਿਆਦਾ ਨਹੀਂ ਤੇ।
ਅੱਧੀ ਦਿਹਾੜੀ ਪਈ ਹੈ ਹਿਸਾਬ ਨਾਲ ਜੇ।
ਹਾਂਜੀ ਹਾਂਜੀ, ਅੱਧੀ ਦਿਹਾੜੀ ਦਾ ਟਾਈਮ ਅਜੇ ਪਿਆ ਚੋਣ ਦੇ ਵਿੱਚ। ਕੱਦ ਕਾਠ ਦੋਸਤੋ ਗਾਂ ਦਾ ਚੈੱਕ ਕਰ ਲਓ, ਥਣਾਂ ਥੁਣਾਂ ਦੀ ਕੁਆਲਿਟੀ ਦੋਸਤੋ ਬਹੁਤ ਵਧੀਆ।
ਬਾਕੀ ਇੱਧਰ ਦੇਖੋ ਠੰਡੀ ਸੀ, ਉਹੋ ਜਿਹੀ ਗੱਲ ਕੋਈ ਨਹੀਂ ਜੀ।
ਠੀਕ ਹੈ ਜੀ।
ਹਾਂਜੀ,
ਤੇ ਇਹਦਾ ਮੁੱਲ ਵੀਰ ਕਿੰਨਾ ਕਰਨਾ?
ਇਹਦਾ ਮੁੱਲ ਖੈਰਾ ਸਾਹਿਬ 75,000 ਰੁਪਈਆ ਤੇ 72 ਦੀ ਦੇ ਦਾਂਗੇ ਜੀ।
ਠੀਕ ਹੈ ਜੀ, 75,000 ਰੁਪਈਆ ਦੋਸਤੋ ਡਿਮਾਂਡ ਰੱਖੀ ਹੈ ਵੀਰ ਨੇ ਤੇ 72,000 ਰੁਪਈਏ ਦੇ ਵਿੱਚ ਵੀਰ ਕਹਿੰਦਾ ਮਾਣ ਤਾਣ ਹੋਊਗਾ।
ਹਾਂਜੀ ਹਾਂਜੀ
ਇਹ ਵੀ ਗਾਂ ਸੂਈ ਹੈ ਜੀ?
ਹਾਂਜੀ, ਇਹ ਕੱਲ ਦੀ ਸੂਈ ਆ ਤੇ ਇਹ ਪਹਿਲਾ ਸੂਆ ਸੂਈ, ਮੂੰਹੋਂ ਛੇ ਦੰਦ ਆ ਜੀ।
ਇਹ ਕਿੰਨਾ ਸੂਆ ਸੂਈ? ਅੱਛਾ ਜੀ,
ਇਹ ਆਪਾਂ ਸਵੇਰੇ ਇਹਨੂੰ ਕੋਈ 8-9 ਵਜੇ ਚੋ ਕੇ ਲੈ ਕੇ ਆਏ ਆ ਤੇ ਆਈ ਅੱਜ ਹੀ ਆ, ਥੋੜਾ ਚਿਰ ਘੰਟਾ ਕੀ ਹੋਇਆ ਇਹਨੂੰ।
ਠੀਕ ਹੈ ਜੀ। ਇਹਦੇ ਮਗਰ ਵੱਛੀ ਹੈ ਜੀ?
ਇਹਦੀ ਉਹ ਵੱਛੀ ਬੈਠੀ ਆ ਜੀ ਕੰਧ ਦੇ ਲਾਗੇ ਉਧਰ ਹੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਦੋਸਤੋ ਇਹ ਵੀ ਕੱਲ ਦੀ ਸੂਈ, ਪਹਿਲਾ ਸੂਆ, 6 ਦੰਦ। ਇਹ ਵੀਰ ਕਿੰਨੇ ਕੁ ਤੋਂ ਸਟਾਰਟਿੰਗ ਕੀਤੀ ਬੋਲੇ?
ਇਹ ਖੈਰਾ ਸਾਹਿਬ ਇਹਦੇ ਥੱਲੇ 13-14 ਲੀਟਰ ਬੋਲੀ ਆ।
13-14 ਲੀਟਰ ਤੋਂ ਦੋਸਤੋ ਇਹਨੇ ਵੀ ਸਟਾਰਟਿੰਗ ਕੀਤੀ ਹੈ ਜੀ।
ਬਾਕੀ ਇਹ ਚੋਈ ਬੜੀ ਲੇਟ ਆ, ਜਨ 8-9 ਵਜੇ ਦੇ ਤਕਰੀਬਨ ਚੋ ਕੇ ਲੈ ਗਏ ਇਹਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ,
ਦੋਸਤੋ ਗਾਂ ਦਾ ਕੱਦ ਕਾਠ ਬਹੁਤ ਵਧੀਆ, ਸ਼ਾਈਨਿੰਗ ਬਹੁਤ ਵਧੀਆ।
ਚਵਾਈ ਦੀਆਂ ਤਿੰਨੇ ਹੀ ਖਬਰਾਂ ਇੱਕ ਨੰਬਰ ਆ ਜੀ।
ਠੀਕ ਹੈ ਜੀ। ਥਣਾਂ ਥੁਣਾਂ ਦੋਸਤੋ ਕੁਆਲਿਟੀ ਬਹੁਤ ਵਧੀਆ ਜੀ। ਅੱਛਾ ਹਰਪ੍ਰੀਤ ਜੀ, ਇਹਦਾ ਮੁੱਲ ਕੀ ਕਰਨਾ?
ਇਹਦਾ ਖੈਰਾ ਸਾਹਿਬ ਲੈਣ ਦੇ ਨਹੀਂ 75,000 ਆ ਜੀ।
ਅੱਛਾ ਜੀ, ਮਤਲਬ ਇਹਦਾ ਮੁੱਲ ਕੋਈ ਨਹੀਂ, 75,000 ਲੈਣ ਦਾ।
ਹਾਂਜੀ ਹਾਂਜੀ, ਕੋਈ ਨਹੀਂ, ਫਿਕਸ ਹੀ ਬਸ 75,000 ਰੁਪਈਆ ਹੀ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਕੋਈ ਮਾੜਾ ਮੋਟਾ ਹੀ, ਜ਼ਿਆਦਾ ਨਹੀਂ।
ਇਹ ਚੋਂ ਮਾਣ ਤਾਣ ਹੋਊਗਾ ਨਾ? ਠੀਕ ਹੈ ਜੀ।
ਹਾਂਜੀ ਹਾਂਜੀ,
ਇਹਦੀ ਦੱਸੀਏ ਡਿਟੇਲ ਵੀਰ ਇਸ ਗਾਂ ਦੀ।
ਇਹ ਖੈਰਾ ਸਾਹਿਬ ਦੂਜਾ ਸੂਆ ਸੂਣੀ ਹੈ ਜੀ, ਕੋਈ ਹਫ਼ਤਾ ਕੁ ਦਾ ਸਮਾਂ ਇਹ ਲੈਂਦੀ ਆ।
ਕਿੰਨਾ ਟਾਈਮ ਖੜਦੀ ਵੀ ਇਸ ਵਾਰ? ਠੀਕ ਹੈ ਜੀ,
ਤੇ ਦੁੱਧ ਜਿਹੜਾ ਇਹਨੇ ਪਿਛਲੇ ਸੂਏ 20 ਤੋਂ 22 ਲੀਟਰ ਦਿੱਤਾ ਇਹਨੇ, ਇਸ ਵਾਰ ਵੀ ਚਲੋ ਚੰਗੇ ਦੁੱਧ ਦੀ ਆਪਾਂ ਇਹ ਤੋਂ ਉਮੀਦ ਕਰਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਦੋਸਤੋ ਤਿਆਰੀ ਲਾਉਣ ਦੀ ਸ਼ੁਰੂ ਕਰਤੀ ਹੈ ਦੁੱਧ ਨੇ, ਇੱਕ ਹਫ਼ਤੇ ਦਾ ਟਾਈਮ ਅਜੇ ਬਾਕੀ ਪਿਆ ਸੂਣ ਚ, ਸੂਆ ਦੂਜਾ ਸੂਣੀ ਜੀ। ਕੱਦ ਕਾਠ ਦੋਸਤੋ ਗਾਂ ਦਾ ਇਹਦਾ ਵੀ ਸੋਹਣਾ ਵਾ।
ਬਾਕੀ ਜਿਹੜੇ ਵੀਰ ਭਰਾ ਆਪਣੇ ਜੋ ਖਹਿਰਾ ਸਾਹਿਬ ਜ਼ਿਆਦੇ ਸਿਆਣੇ ਹੋਣ, ਬਾਕੀ ਉਹਨਾਂ ਆਪੇ ਆਈਡੀਆ ਲਾ ਹੀ ਲੈਣਾ ਕਿਸ ਤਰ੍ਹਾਂ ਦੀਆਂ ਗਾਵਾਂ, ਕਿੰਨੇ ਦੁੱਧ ਵਾਲੀਆਂ।
ਹਾਂਜੀ ਹਾਂਜੀ, ਠੀਕ ਹੈ ਜੀ। ਨਾ ਦੁੱਧ ਦੇ ਵੀਰ ਸੇਵਾ ਤੇ ਆ, ਜਿੰਨੀ ਕੋਈ ਵੀਰ ਸੇਵਾ ਕਰ ਲਓ ਹਨਾ।
ਹਾਂਜੀ, ਬਾਕੀ ਗਾੜੀ ਦੁੱਧ ਹੁੰਦਾ ਸੇਵਾ ਦੇ।
ਹਾਂਜੀ ਹਾਂਜੀ। ਬਾਕੀ ਥਣਾ ਥੁਣਾ ਦੋਸਤੋ ਕੁਆਲਿਟੀ ਬਹੁਤ ਵਧੀਆ ਜਾ ਕਰੋ ਚੈੱਕ ਜੀ। ਅੱਛਾ ਹਰਪ੍ਰੀਤ ਜੀ, ਇਹਦਾ ਕਿੰਨਾ ਕੁ ਮੁੱਲ ਕਰਦੇ?
ਇਹਦਾ ਮੁੱਲ ਖਹਿਰਾ ਸਾਹਿਬ 80,000 ਦੀ ਦੇਵਾਂਗੇ ਜੀ।
ਇਹ ਚੋਂ ਮੰਨ ਲੱਗਦਾ ਕੋਈ?
ਥੋੜਾ ਬਹੁਤਾ ਹੀ ਹੋਣਾ ਹੈ ਕਿ ਉਹ ਦੁੱਧ ਵਾਲੇ ਚੰਗੇ ਰਿਕਾਰਡ ਚੰਗਾ ਦੱਸਿਆ ਘਰ ਵਾਲਿਆਂ ਨੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
80,000 ਰੁਪਏ ਦੇ ਵਿੱਚੋਂ ਦੋਸਤੋ ਮਾਨਤਾਨ ਹੋਊਗਾ ਮੌਕੇ ਤੇ ਜਿੰਨਾ ਵੀ ਹੋ ਸਕਿਆ।
ਉਹ ਬਾਹਰੋਂ ਖਹਿਰਾ ਸਾਹਿਬ ਪਤਾ ਕੀ ਹੋਣਾ, ਸਾਰਿਆਂ ਨੂੰ ਪਤਾ ਵੀ ਥੋੜਾ ਜਿਹਾ ਮੁੱਲ ਨਾਲ ਡੰਗਰ ਮਿਲਦੇ ਆ, ਇੱਕ ਗਾਂ ਲੱਭਦੀ ਬੜੀ ਘੱਟ ਆ।
ਆਮ ਨਾਲ ਡੰਗਰ ਖਾਣਾ। ਹਾਂ, ਠੀਕ ਠੀਕ ਹੈ,
ਹਾਂਜੀ ਹਾਂਜੀ। ਹੋਰ ਨਹੀਂ, ਆਨਲਾਈਨ ਦਾ ਜ਼ਮਾਨਾ ਵਾ, ਕੋਈ ਇਹਦੇ ਵਿੱਚ ਪਰਦੇ ਵਾਲੀ ਗੱਲ ਰਹਿ ਨਹੀਂ ਗਈ ਅੱਜ ਕੱਲ੍ਹ।
ਠੀਕ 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 ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦੇ ਦੱਸੀਏ ਵੀਰ ਇਹਦੇ
ਇਹ ਖਹਿਰਾ ਸਾਹਿਬ ਇਹ 10 ਦਿਨ ਲੈਂਦੀ ਹੈ ਤੇ ਫਾਰਮ ਦੀ ਵੈੜ ਆ। ਇਹ 40 100 ਡੈਨਮਾਰਕ 40 116 ਦੀ ਖੋਦਾ।
40 116 ਦੀ ਖੁਦ ਆਪ ਹੈ।
ਹਾਂਜੀ, ਗਾੜੀ ਸੀਮਨ ਨਹੀਂ ਆਪਾਂ ਨੂੰ ਪਤਾ, ਆਪਾਂ ਐਵੇਂ ਕਹਿ ਦਈਏ ਫਲਾਣਾ ਭਰਿਆ ਜੇ ਉਹ ਜਿਹੜਾ ਮਰਜ਼ੀ ਭਰਿਆ, ਉਹ ਨਹੀਂ ਆਪਾਂ ਇਹਦਾ ਕੋਈ ਪਤਾ ਕਨਫਰਮ ਨਹੀਂ ਆਪਾਂ ਨੂੰ ਕੋਈ।
ਠੀਕ ਹੈ ਜੀ।
ਹਾਂਜੀ ਹਾਂਜੀ। ਇਹ 10 ਦਿਨ ਦਾ ਸਮਾਂ ਲੈ ਜੂਗੀ।
ਤੇ ਇਹ ਵੀ ਸੂਆ ਕਿੰਨਾ ਸੂਣੀ?
ਸੂਆ ਦੂਜਾ ਸੂਣੀ ਹੈ ਤੇ ਪਹਿਲੇ ਸੂਏ 25-26 ਲੀਟਰ ਦੁੱਧ ਭਰਿਆ ਇਹਨੇ।
ਠੀਕ ਹੈ ਜੀ। ਦੋਸਤੋ ਡੈਨਮਾਰਕ 40 116 ਦੀ ਇਹ ਆਪ ਹੈ ਖੁਦ। ਅਜੇ 10 ਦਿਨ ਦਾ ਟਾਈਮ ਇਹਦੇ ਸੂਣ ਦੇ ਵਿੱਚ ਬਾਕੀ ਪਿਆ ਜੀ।
ਬਣੂ ਬਹੁਤ ਖਹਿਰਾ ਸਾਹਿਬ ਜੀ, ਬਹੁਤ ਵੱਡੀ ਲੰਮੀ ਵੈੜ ਆ ਜੀ, ਵੇਖੋ ਹਾਈਟ ਚੈੱਕ ਕਰਾਓ ਕਦੇ। ਬਾਕੀ ਕੋਈ ਗੱਭਣ ਖੜ ਕੇ ਸਾਂਭ ਲਏ ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਹੀ ਆ।
ਕੱਦ ਕਾਠ ਦੋਸਤੋ ਗਾਂ ਦਾ, ਲੰਬਾਈ ਚੈੱਕ ਕਰ ਲਓ ਦੋਸਤੋ। ਤਿਆਰੀ ਬਹੁਤ ਵਧੀਆ ਕੀਤੀ ਇਹਨੇ ਗਾਂ ਨੇ। ਅਜੇ 10 ਦਿਨ ਦਾ ਟਾਈਮ ਜਿਹੜਾ ਬਾਕੀ ਪਿਆ ਸੂਣ ਚ ਇਹਦੇ।
ਪਰ ਇਹ ਤਾਂ ਖਹਿਰਾ ਸਾਹਿਬ ਸ਼ਹਿਦ ਹੀ ਆਉਂਦਿਆ ਇਹਦੇ ਥੱਲੇੋਂ।
ਠੀਕ ਹੈ ਜੀ।
ਹਾਂਜੀ,
ਥਣਾ ਥਣਾ ਦੋਸਤੋ ਕੁਆਲਿਟੀ ਚੈੱਕ ਕਰ ਲਓ, ਬਹੁਤ ਵਧੀਆ ਥਣ ਦੋਸਤੋ। ਹੱਥੀਂ ਚੁਆਈ ਮੁੱਠੀ ਵਾਲਾ ਥਣ ਬਹੁਤ ਵਧੀਆ ਜੀ, ਪੂਰੀ ਸੀਲ ਤੇ ਲੱਗ ਗਿਆ।
ਦੁੱਧ ਭਰ ਦੋਗੇ 25-26 ਲੀਟਰ ਤੋਂ ਬਾਹਰ ਹੋਇਆ, ਚੰਗੀ ਸੇਵਾ ਹੋਵੇ 30 ਲੀਟਰ ਵੀ ਕਰਦੇ।
ਠੀਕ ਹੈ ਜੀ। ਕੀ ਮੁੱਲ ਕਰਦੇ ਦਾ?
ਹਾਂਜੀ ਹਾਂਜੀ। ਇਹਦਾ ਵੀ ਖਹਿਰਾ ਸਾਹਿਬ 95,000 ਤੇ 92 ਦੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ।
95,000 ਰੁਪਈਆ ਦੋਸਤੋ ਡਿਮਾਂਡ ਰੱਖੀ ਵੀ ਇਹਨੇ ਤੇ 92,000 ਰੁਪਏ ਦੇ ਵਿੱਚ ਵੀਰ ਕਹਿੰਦਾ ਮਾਨਤਾਨ ਹੋਊਗਾ ਜਿਹੜਾ ਕੋਈ ਵੀਰ ਭਰਾ ਖਰੀਦ ਲਊਗਾ। ਪੰਜ ਨਗ ਦੋਸਤੋ ਤੁਹਾਨੂੰ ਦਿਖਾਇਆ ਤੇ ਪੰਜਾਂ ਦੇ ਤਿੰਨ ਗਾਵਾਂ ਜਿਹੜੀਆਂ ਸੱਜਰ ਸੂਈਆਂ ਵਾ, ਦੋ ਗਾਵਾਂ ਗੱਭਣ। ਸੂਏ ਸਵਾਏ ਪਸ਼ੂ ਦੋਸਤੋ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਓ। ਗੱਭਣ ਪਸ਼ੂ ਨੂੰ ਦੋਸਤੋ ਚਾਰੇ ਥਣਾਂ ਤਿੱਪ ਕੇ ਪਾਸ ਕਰਕੇ ਆਪਣੀ ਤਸੱਲੀ ਕਰ ਲਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਫੋਨ ਨੰਬਰ ਵੀਰ ਫੇਰ ਬੋਲ ਦਈਏ ਕਰੀ।
ਫੋਨ ਨੰਬਰ ਹੈ 9877735030 ਜੀ।
ਠੀਕ ਹੈ ਜੀ।
ਹਾਂਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।